ਹਰ ਹਰ ਹਲਕੇ ਚੋਂ ਭਾਰੀ ਤਾਦਾਦ ਵਿੱਚ congress ਵਰਕਰ ਤੇ ਲੀਡਰ ਸਾਹਿਬਾਨ ਆਏ ਨੇ। ਨੌ ਦੇ ਨੌ ਹਲਕਿਆਂ ਦੇ ਹਲਕਾ ਇੰਚਾਰਜ ਯਾਨੀ ਕਿ ਸਾਬਕਾ ਐਮਐਲਏ ਆਏ ਨੇ, ਪਾਰਟੀ ਦੇ ਸਾਰੇ ਜਿਹੜੇ ਜਿਹੜੇ ਅਹੁਦੇਦਾਰ ਸਾਹਿਬਾਨ ਉਹ ਆਏ ਨੇ, ਆਮ ਸ਼ਹਿਰੀ ਆਏ ਨੇ। ਇਹਨਾਂ ਦੇ ਉਤਸ਼ਾਹ ਤੋਂ ਦੇਖ ਕੇ ਲੱਗਦਾ ਹੈਗਾ ਕਿ congress ਪਾਰਟੀ punjab ਵਿੱਚ ਲੋਕਾਂ ਦੀ ਪਹਿਲੀ ਪਸੰਦ ਬਣਦੀ ਜਾ ਰਹੀ ਹੈ ਔਰ ਪਟਿਆਲਾ ਹਲਕਾ ਵੀ congress ਨੂੰ ਬਹੁਤ ਵੱਡੀ ਲੀਡ ਦਵਾ ਕੇ ਕੇਂਦਰ ਵਿੱਚ ਆਪਣਾ ਨੁਮਾਇੰਦਾ ਭੇਜੇਗਾ। ਤੇ ਮੈਂ ਸ਼ੁਕਰਗੁਜ਼ਾਰ ਹਾਂ ਆਪਣੀ ਸਮੁੱਚੀ ਲੀਡਰਸ਼ਿਪ ਦੇ, ਵਰਕਰਾਂ ਦੇ ਤੇ ਆਪਣੀ ਕੇਂਦਰੀ ਲੀਡਰਸ਼ਿਪ ਦੇ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਦੇਸ਼ ਦੀ ਇਸ ਔਖੀ ਘੜੀ ਵਿੱਚ, ਜਦੋਂ ਦੇਸ਼ ਜਮਹੂਰੀਅਤ ਖਤਮ ਹੋ ਰਹੀ ਹੈ, ਧਾਰਮਿਕ ਵੰਡੀਆਂ ਪਾਈਆਂ ਜਾ ਰਹੇ ਨੇ, ਅਦਾਰੇ ਵੇਚੇ ਜਾ ਰਹੇ ਨੇ, ਤਣਾਅ ਵਾਲਾ ਮਾਹੌਲ ਹੈ, ਅਜਿਹੀ ਹਾਲਤ ਵਿੱਚ congress ਬਦਲ ਬਣ ਕੇ ਆ ਰਹੀ ਹੈਗੀ ਹਿੰਦੁਸਤਾਨ ਲੈਵਲ ਤੇ ਵੀ ਇੰਡੀਆ ਅਲਾਇੰਸ ਨਾਲ ਮਿਲ ਕੇ ਤੇ punjab ਲੈਵਲ ਤੇ ਵੀ। ਮੈਂ ਬਹੁਤ ਆਭਾਰੀ ਹੈਗਾ ਔਰ ਲੋਕ ਸਭ ਦਾ ਸ਼ੁਕਰਗੁਜ਼ਾਰ ਜਿਹਨਾਂ ਨੇ ਅੱਜ ਮੇਰੇ ਰੋਡ ਸ਼ੋਅ ਸ਼ਾਮਲ ਹੋਣ ਆਏ ਨੇ।
ਜਿਹੜਾ ਵਿਰੋਧ ਸੀਗਾ ਜਿਹੜਾ ਮਤਲਬ congress ਪਾਰਟੀ ਦਾ, ਉਹ ਖਤਮ ਹੋ ਗਿਆ ਜੀ, ਉਹ ਸਾਰੇ ਇਕੱਠੇ ਆ।
ਖਤਮ, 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 ਸਾਰਾ ਖਤਮ ਹੈ। ਸਾਰੇ ਹਲਕੇ ਆਪਣਾ ਆਪਣਾ ਕੰਮ ਕਰਦੇ ਪਏ।
ਅੱਜ ਦਾ ਇਕੱਠ ਦਾ ਕਿਵੇਂ ਕਹੋਗੇ, ਜਿਵੇਂ ਸਾਰਾ ਜਿਹੜੇ ਹਲਕੇ ਇੰਚਾਰਜ ਦੀ ਗੱਲ ਕੀਤੀ ਹੈ, ਸਾਰੇ ਆਏ ਨੇ, ਉਹਨਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਮਿਲਿਆ?
ਹਾਂਜੀ ਹਾਂਜੀ, ਬਹੁਤ ਵਧੀਆ। ਉਹਨਾਂ ਇੱਥੇ ਆਉਣਾ ਹੀ ਮੇਰੇ ਮੇਰੇ ਵਾਸਤੇ ਬੜੀ ਭਾਗਾਂ ਵਾਲੀ ਗੱਲ ਹੈਗੀ ਹੈ ਔਰ ਇਹ ਉਹਨਾਂ ਅਫਵਾਹਾਂ ਦੇ ਰੱਦ ਕਰਦਾ ਹੈਗਾ ਹੈ। ਅਫਵਾਹਾਂ ਦੀ ਸਾਰੀ ਫੂਕ ਨਿਕਲ ਜਾਂਦੀ ਕਿ ਫਲਾਨਾ ਨਾਰਾਜ਼ ਹੈ, ਫਲਾਨਾ ਨਾਰਾਜ਼ ਹੈਗਾ। ਕੋਈ ਨਾਰਾਜ਼ ਨਹੀਂ ਹੈਗਾ। congress ਪਾਰਟੀ ਇਕਜੁੱਟ ਹੈ। ਜਿਸ ਬੰਦੇ ਦਿਲ 'ਚ congress ਹੈਗੀ ਹੈ, ਜਿਸ ਬੰਦੇ ਦਿਲ 'ਚ ਜਮਹੂਰੀਅਤ ਹੈਗੀ ਹੈ, ਜਿਸ ਬੰਦੇ ਦਿਲ 'ਚ ਮੁਲਕ ਦਾ ਧਰਮ ਨਿਰਪੱਖ ਚਰਿੱਤਰ ਹੈਗਾ, ਉਹ ਬੰਦਾ congress ਦੇ congress ਵਾਸਤੇ ਕੰਮ ਕਰੂਗਾ ਔਰ ਦੇਸ਼ ਵਿੱਚੋਂ ਤੇ punjab ਵਿੱਚੋਂ ਤੇ ਪਟਿਆਲੇ ਵਿੱਚੋਂ ਜਿਹੜੀ ਵੀ ਭਾਜਪਾ ਦੀ ਸੱਤਾ ਹੈਗੀ ਹੈ, ਉਹਨੂੰ ਹਰਾ ਕੇ ਕੇਂਦਰ ਵਿੱਚ ਲੋਕ ਲੋਕ ਪੱਖੀ ਸਰਕਾਰ ਕਾਇਮ ਕਰੂਗਾ।
ਵਿਰੋਧੀ ਤਾਂ ਇਹ ਕਹਿ ਰਹੇ ਨਜ਼ਰ ਆ ਰਹੇ ਨੇ, ਕਹਿੰਦੇ ਕਿ ਜੀ ਡਾਕਟਰ ਗਾਂਧੀ ਪਹਿਲਾਂ ਆਮ ਆਦਮੀ ਪਾਰਟੀ ਸੀਗੇ, ਫਿਰ ਆਜ਼ਾਦ ਲੜੇ, ਹੁਣ congress ਵਿੱਚ। ਕਹਿੰਦੇ ਦਲ ਬਦਲੂ ਨੂੰ ਕਹਿੰਦੇ ਵੋਟ ਨਹੀਂ ਪਾਣਗੇ ਲੋਕ।
ਕੋਈ ਦਲ ਬਦਲ ਨਹੀਂ ਹੈਗਾ। ਮੈਂ ਆਮ ਆਦਮੀ ਪਾਰਟੀ ਛੇ ਮਹੀਨੇ ਬਾਅਦ ਛੱਡ ਦਿੱਤੀ ਸੀਗੀ। punjab ਦੇ ਮੁੱਦਿਆਂ ਤੇ ਸਿਆਸਤ ਕੀਤੀ ਹੈਗੀ ਹੈ, ਡਟ ਕੇ ਸਿਆਸਤ ਕੀਤੀ ਹੈਗੀ ਹੈ। ਅੱਜ ਦੇਸ਼ ਸਾਹਮਣੇ ਜਿੰਨੀ ਚੁਣੌਤੀ ਹੈਗੀ ਹੈ ਔਰ ਉਹ 'ਚ ਕੋਈ ਆਜ਼ਾਦ ਪਾਰਟੀ ਨਹੀਂ ਕਰ ਸਕਦੀ, ਕੋਈ ਹੋਰ ਪਾਰਟੀ, ਸਿਰਫ congress ਹੀ ਅਜਿਹੀ ਪਾਰਟੀ ਮੈਨੂੰ ਲੱਗੀ ਜਿਹੜੀ ਦੇਸ਼ ਦੇ ਹਾਲਤ ਨੂੰ ਬਦਲ ਸਕਦੀ ਹੈ, ਮੁਲਕ ਸੁਧਾਰ ਕਰ ਸਕਦੀ ਹੈ।
ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ?
ਵਿਰੋਧੀਆਂ ਨੂੰ ਕਹਿਣਾ ਆਪਣੀ ਤਿਆਰੀ ਕਰਨ, ਮੈਂ ਆਪਣੀ ਤਿਆਰੀ ਕਰੂੰਗਾ।
ਚਾਰ ਜੂਨ ਨੂੰ
ਹਰ ਹਰ ਹਲਕੇ ਚੋਂ ਭਾਰੀ ਤਾਦਾਦ ਵਿੱਚ congress ਵਰਕਰ ਤੇ ਲੀਡਰ ਸਾਹਿਬਾਨ ਆਏ ਨੇ। ਨੌ ਦੇ ਨੌ ਹਲਕਿਆਂ ਦੇ ਹਲਕਾ ਇੰਚਾਰਜ ਯਾਨੀ ਕਿ ਸਾਬਕਾ ਐਮਐਲਏ ਆਏ ਨੇ, ਪਾਰਟੀ ਦੇ ਸਾਰੇ ਜਿਹੜੇ ਜਿਹੜੇ ਅਹੁਦੇਦਾਰ ਸਾਹਿਬਾਨ ਉਹ ਆਏ ਨੇ, ਆਮ ਸ਼ਹਿਰੀ ਆਏ ਨੇ। ਇਹਨਾਂ ਦੇ ਉਤਸ਼ਾਹ ਤੋਂ ਦੇਖ ਕੇ ਲੱਗਦਾ ਹੈਗਾ ਕਿ congress ਪਾਰਟੀ punjab ਵਿੱਚ ਲੋਕਾਂ ਦੀ ਪਹਿਲੀ ਪਸੰਦ ਬਣਦੀ ਜਾ ਰਹੀ ਹੈ ਔਰ ਪਟਿਆਲਾ ਹਲਕਾ ਵੀ congress ਨੂੰ ਬਹੁਤ ਵੱਡੀ ਲੀਡ ਦਵਾ ਕੇ ਕੇਂਦਰ ਵਿੱਚ ਆਪਣਾ ਨੁਮਾਇੰਦਾ ਭੇਜੇਗਾ। ਤੇ ਮੈਂ ਸ਼ੁਕਰਗੁਜ਼ਾਰ ਹਾਂ ਆਪਣੀ ਸਮੁੱਚੀ ਲੀਡਰਸ਼ਿਪ ਦੇ, ਵਰਕਰਾਂ ਦੇ ਤੇ ਆਪਣੀ ਕੇਂਦਰੀ ਲੀਡਰਸ਼ਿਪ ਦੇ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਦੇਸ਼ ਦੀ ਇਸ ਔਖੀ ਘੜੀ ਵਿੱਚ, ਜਦੋਂ ਦੇਸ਼ ਜਮਹੂਰੀਅਤ ਖਤਮ ਹੋ ਰਹੀ ਹੈ, ਧਾਰਮਿਕ ਵੰਡੀਆਂ ਪਾਈਆਂ ਜਾ ਰਹੇ ਨੇ, ਅਦਾਰੇ ਵੇਚੇ ਜਾ ਰਹੇ ਨੇ, ਤਣਾਅ ਵਾਲਾ ਮਾਹੌਲ ਹੈ, ਅਜਿਹੀ ਹਾਲਤ ਵਿੱਚ congress ਬਦਲ ਬਣ ਕੇ ਆ ਰਹੀ ਹੈਗੀ ਹਿੰਦੁਸਤਾਨ ਲੈਵਲ ਤੇ ਵੀ ਇੰਡੀਆ ਅਲਾਇੰਸ ਨਾਲ ਮਿਲ ਕੇ ਤੇ punjab ਲੈਵਲ ਤੇ ਵੀ। ਮੈਂ ਬਹੁਤ ਆਭਾਰੀ ਹੈਗਾ ਔਰ ਲੋਕ ਸਭ ਦਾ ਸ਼ੁਕਰਗੁਜ਼ਾਰ ਜਿਹਨਾਂ ਨੇ ਅੱਜ ਮੇਰੇ ਰੋਡ ਸ਼ੋਅ ਸ਼ਾਮਲ ਹੋਣ ਆਏ ਨੇ।
ਜਿਹੜਾ ਵਿਰੋਧ ਸੀਗਾ ਜਿਹੜਾ ਮਤਲਬ congress ਪਾਰਟੀ ਦਾ, ਉਹ ਖਤਮ ਹੋ ਗਿਆ ਜੀ, ਉਹ ਸਾਰੇ ਇਕੱਠੇ ਆ।
ਖਤਮ, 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 ਸਾਰਾ ਖਤਮ ਹੈ। ਸਾਰੇ ਹਲਕੇ ਆਪਣਾ ਆਪਣਾ ਕੰਮ ਕਰਦੇ ਪਏ।
ਅੱਜ ਦਾ ਇਕੱਠ ਦਾ ਕਿਵੇਂ ਕਹੋਗੇ, ਜਿਵੇਂ ਸਾਰਾ ਜਿਹੜੇ ਹਲਕੇ ਇੰਚਾਰਜ ਦੀ ਗੱਲ ਕੀਤੀ ਹੈ, ਸਾਰੇ ਆਏ ਨੇ, ਉਹਨਾਂ ਵੱਲੋਂ ਕਿਸ ਤਰ੍ਹਾਂ ਦਾ ਇਹਦਾ ਮਿਲਿਆ।
ਹਾਂਜੀ ਹਾਂਜੀ, ਬਹੁਤ ਵਧੀਆ, ਉਹਨਾਂ ਇੱਥੇ ਆਉਣਾ ਹੀ ਮੇਰੇ ਮੈਂ- ਮੇਰੇ ਵਾਸਤੇ ਬੜੀ ਭਾਗਾਂ ਵਾਲੀ ਗੱਲ ਹੈਗੀ ਹੈ ਔਰ ਇਹ ਉਹਨਾਂ ਅਫਵਾਹਾਂ ਦੇ ਰ- ਰੱਦ ਕਰਦਾ ਹੈਗਾ ਹੈ। ਅਫਵਾਹਾਂ ਦੀ ਸਾਰੀ ਫੂਕ ਨਿਕਲ ਜਾਂਦੀ ਕਿ ਫਲਾਨਾ ਨਾਰਾਜ਼ ਹੈ, ਫਲਾਨਾ ਨਾਰਾਜ਼ ਹੈਗਾ। ਕੋਈ ਨਾਰਾਜ਼ ਨਹੀਂ ਹੈਗਾ। congress ਪਾਰਟੀ ਇਕਜੁੱਟ ਹੈ। ਜਿਸ ਬੰਦੇ ਦਿਲ 'ਚ congress ਹੈਗੀ ਹੈ, ਜਿਸ ਬੰਦੇ ਦਿਲ 'ਚ ਜਮਹੂਰੀਅਤ ਹੈਗੀ ਹੈ, ਜਿਸ ਬੰਦੇ ਦਿਲ 'ਚ ਮੁਲਕ ਦਾ ਧਰਮ ਨਿਰਪੱਖ ਚਰਿੱਤਰ ਹੈਗਾ, ਉਹ ਬੰਦਾ congress ਦੇ congress ਵਾਸਤੇ ਕੰਮ ਕਰੂਗਾ ਔਰ ਦੇਸ਼ ਵਿੱਚੋਂ ਤੇ punjab ਵਿੱਚੋਂ ਤੇ ਪਟਿਆਲੇ ਵਿੱਚੋਂ ਜਿਹੜੀ ਵੀ ਭਾਜਪਾ ਦੀ ਸੱਤਾ ਹੈਗੀ ਹੈ, ਉਹਨੂੰ ਹਰਾ ਕੇ ਕੇਂਦਰ ਵਿੱਚ ਲੋਕ ਲੋਕ ਪੱਖੀ ਸਰਕਾਰ ਕਾਇਮ ਕਰੂਗਾ।
ਵਿਰੋਧੀ ਤਾਂ ਇਹ ਕਹਿ ਰਹੇ ਨਜ਼ਰ ਆ ਰਹੇ ਨੇ, ਕਹਿੰਦੇ ਕਿ ਜੀ ਡਾਕਟਰ ਗਾਂਧੀ ਪਹਿਲਾਂ ਆਮ ਆਦਮੀ ਪਾਰਟੀ ਸੀਗੇ, ਫਿਰ ਆਜ਼ਾਦ ਲੜੇ, ਹੁਣ congress ਵਿੱਚ। ਕਹਿੰਦੇ ਦਲ ਬਦਲੂ ਨੂੰ ਕਹਿੰਦੇ ਵੋਟ ਨਹੀਂ ਪਾਣਗੇ ਲੋਕ।
ਕੋਈ ਦਲ ਬਦਲ ਨਹੀਂ ਹੈਗਾ। ਮੈਂ ਆਮ ਆਦਮੀ ਪਾਰਟੀ ਛੇ ਮਹੀਨੇ ਬਾਅਦ ਛੱਡ ਦਿੱਤੀ ਸੀਗੀ। punjab ਦੇ ਮੁੱਦਿਆਂ ਤੇ ਸਿਆਸਤ ਕੀਤੀ ਹੈਗੀ ਹੈ, ਡਟ ਕੇ ਸਿਆਸਤ ਕੀਤੀ ਹੈਗੀ ਹੈ। ਅੱਜ ਦੇਸ਼ ਸਾਹਮਣੇ ਜਿੰਨੀ ਚੁਣੌਤੀ ਹੈਗੀ ਹੈ ਔਰ ਉਹ 'ਚ ਕੋਈ ਆਜ਼ਾਦ ਪਾਰਟੀ ਨਹੀਂ ਕਰ ਸਕਦੀ, ਕੋਈ ਹੋਰ ਪਾਰਟੀ, ਸਿਰਫ congress ਹੀ ਅਜਿਹੀ ਪਾਰਟੀ ਮੈਨੂੰ ਲੱਗੀ ਜਿਹੜੀ ਦੇਸ਼ ਦੇ ਹਾਲਤ ਨੂੰ ਬਦਲ ਸਕਦੀ ਹੈ, ਮੁਲਕ ਸੁਧਾਰ ਕਰ ਸਕਦੀ ਹੈ।
ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ?
ਵਿਰੋਧੀ ਨੂੰ ਕਹਿਣਾ ਉਹ ਆਪਣੀ ਤਿਆਰੀ ਕਰਨ, ਮੈਂ ਆਪਣੀ ਤਿਆਰੀ ਕਰੂੰਗਾ।
ਚਾਰ ਜੂਨ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।